4-5 ਦਿਨ ਲਗਾਤਾਰ ਦੇਖੋ ਸੇਵਾ ਕਰਨ, ਜਾਓ ਸੇਵਾ ਕਰੋ ਭਾਈ, ਸੇਵਾ ਤੇ ਪਿੱਛੇ ਕਿਸੇ ਨੂੰ ਰੋਕਣ ਦੀ
ਨਹੀਂ, ਸਾਰੀ ਦੇਖੋ ਹਲਕਾ, ਸਾਰਾ ਹਲਕੇ ਤੋਂ ਬਾਹਰ।
ਪੂਰਾ ਹਲਕਾ। ਚਲੋ ਸੇਵਾ ਦੇ ਨਾਲ ਅਸੀਂ ਬਚ ਵੀ ਗਏ ਜੀ। ਜੇ ਸੇਵਾ ਕਰੀ ਗਏ ਨੌਜਵਾਨ ਬੱਚੇ, ਚਲੋ ਅਸੀਂ ਬਚਾਓ ਵੀ ਸਾਡਾ ਹੋ ਗਿਆ ਜੀ।
ਤਾਂ ਹੀ ਬਚਾਅ ਹੋਇਆ, ਨਹੀਂ ਤਾਂ ਇਹ ਤਾਂ ਟੁੱਟਣ ਵਾਲਾ ਹੀ ਸੀ।
ਹਾਂ ਜੀ, ਬਹੁਤ ਹਾਂ ਜੀ।
ਇਹਨੂੰ ਯਾਦ ਰੱਖਿਆ ਜਾਊਗਾ ਜੀ ਸਾਰੀ ਉਮਰ।
ਹਾਂ ਜੀ, ਹਾਂ ਜੀ।
ਪਿੰਡ ਵਾਲੇ ਸਾਰੀ ਉਮਰ ਉਹਦਾ ਦੇਣ ਨਹੀਂ ਦੇ ਸਕਦੇ ਜੀ।
ਸੱਚੇ ਪਾਤਸ਼ਾਹ ਮਹਾਰਾਜ, ਮੈਂ ਤਾਂ ਜਿਹੜਾ ਵੀ ਉਹਨਾਂ ਦੀ ਆਯੂ
ਦੇਖੋ ਜੀ, ਇੱਕ ਬਹੁਤ ਹੀ ਦਰਦਨਾਕ ਜਿਹੜੀ ਘਟਨਾ ਇਸ ਪਰਿਵਾਰ ਨਾਲ, ਨਿਰਮਲ ਸਿੰਘ ਜੀ, ਇਸ ਪਰਿਵਾਰ ਨਾਲ ਘਟੀ ਹੈ। ਇਹਨਾਂ ਦਾ ਬੇਟਾ ਅਮਰਿੰਦਰ ਸਿੰਘ, ਉਹ ਬੰਨ੍ਹ 'ਤੇ ਜਿਹੜਾ ਸੇਵਾ ਕਰਦਾ ਰਿਹਾ, ਤਕਰੀਬਨ 15 ਦਿਨ ਹੋ ਗਏ। ਤੁਹਾਨੂੰ ਪਤਾ ਹੀ ਹੈ ਕਿ ਦੌਦਪੁਰ ਵਿਖੇ ਇੱਕ ਬਹੁਤ ਜੰਗੀ ਪੱਧਰ 'ਤੇ ਜਿਹੜਾ ਕੰਮ ਚੱਲ ਰਿਹਾ ਸੀ ਤਾਂ ਕਿ ਇਹ ਜਿਹੜਾ ਸਾਡਾ ਇਲਾਕਾ ਹੈ ਇਹ ਬਚ ਸਕੇ। ਉੱਥੇ ਜਿਹੜੇ ਸੈਂਡ ਬੈਗ ਰੱਖੇ ਜਾ ਰਹੇ ਸੀ, ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨਾਂ 'ਚ ਵੀ ਉਹ ਪੂਰਾ ਹਿੱਸਾ ਪਾਇਆ ਉਸ ਬੱਚੇ ਨੇ। ਲੇਕਿਨ ਅਕਾਲ ਪੁਰਖ ਦੀ ਪਤਾ ਨਹੀਂ ਕੀ ਮਰਜ਼ੀ ਸੀ ਕਿ ਉਸ ਬੱਚੇ ਦੀ ਇੱਕ ਇੱਥੇ ਜੋ ਡਰੇਨ ਹੈ ਉਹਦੇ 'ਚ ਗਿਰ ਕੇ ਮੌਤ ਹੋ ਗਈ। ਸੋ ਇੱਕ ਬਹੁਤ ਵੱਡਾ ਜਿਹੜਾ ਹੈਗਾ ਦੁੱਖ ਪਰਿਵਾਰ 'ਤੇ ਪਿਆ ਅਤੇ ਸਰਕਾਰ ਇਹਨਾਂ ਦੇ ਨਾਲ ਹੈ। ਵਿਆਹਿਆ ਹੋਇਆ ਸੀ, ਉਹਦੇ ਦੋ ਬੱਚੇ ਵੀ ਨੇ। ਅਤੇ ਅਸੀਂ ਐਸਡੀਐਮ ਸਾਹਿਬ ਆਏ ਨੇ, ਅਸੀਂ ਸਾਰਾ ਜੋ ਵੀ ਮੈਕਸੀਮਮ ਹੋ ਸਕਦਾ ਇਹਨਾਂ ਲਈ ਜੋ ਹੈਗਾ ਕਰਾਂਗੇ ਸਰਕਾਰ ਵੱਲੋਂ। ਬਾਕੀ 50,000 ਰੁਪਇਆ ਕੁਛ ਮਦਦ ਅਸੀਂ ਇਕੱਠੇ ਕੀਤੀ ਹੈ, ਉਹ ਇਹਨਾਂ ਨੂੰ, ਉਹਨਾਂ ਦੇ ਫਾਦਰ ਨੂੰ, ਨਿਰਮਲ ਸਿੰਘ ਜੀ ਨੂੰ ਦਿੱਤੀ ਹੈ। ਅਤੇ ਅਕਾਲ ਪੁਰਖ ਅੱਗੇ ਇਹੀ ਅਰਦਾਸ ਬੇਨਤੀ ਕਿ ਸੁੱਖ ਵਰਤਾਨ ਇਸ ਪਰਿਵਾਰ 'ਤੇ ਵੀ ਅਤੇ ਸਾਡੇ ਪੰਜਾਬ 'ਤੇ ਵੀ, ਜੋ ਇੱਕ ਬਹੁਤ ਵੱਡੀ ਬਿਪਤਾ ਪਈ ਹੈ ਪੰਜਾਬ 'ਤੇ, ਤਕਰੀਬਨ ਅੱਧਾ ਪੰਜਾਬ ਜਿਹੜਾ ਡੁੱਬਿਆ ਹੋਇਆ ਹੈ। ਸੋ ਵਾਹਿਗੁਰੂ ਕਿਰਪਾ ਕਰਨ, ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ ਔਰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦੇਖੋ ਜੀ, ਇੱਕ ਬਹੁਤ ਹੀ ਦਰਦਨਾਕ ਜਿਹੜੀ ਘਟਨਾ ਇਸ ਪਰਿਵਾਰ ਨਾਲ, ਨਿਰਮਲ ਸਿੰਘ ਜੀ, ਇਸ ਪਰਿਵਾਰ ਨਾਲ ਘਟੀ ਹੈ। ਇਹਨਾਂ ਦਾ ਬੇਟਾ ਅਮਰਿੰਦਰ ਸਿੰਘ, ਉਹ ਬੰਨ੍ਹ 'ਤੇ ਜਿਹੜਾ ਸੇਵਾ ਕਰਦਾ ਰਿਹਾ, ਤਕਰੀਬਨ 15 ਦਿਨ ਹੋ ਗਏ। ਤੁਹਾਨੂੰ ਪਤਾ ਹੀ ਹੈ ਕਿ ਦੌਦਪੁਰ ਵਿਖੇ ਇੱਕ ਬਹੁਤ ਜੰਗੀ ਪੱਧਰ 'ਤੇ ਜਿਹੜਾ ਕੰਮ ਚੱਲ ਰਿਹਾ ਸੀ ਤਾਂ ਕਿ ਇਹ ਜਿਹੜਾ ਸਾਡਾ ਇਲਾਕਾ ਹੈ ਇਹ ਬਚ ਸਕੇ। ਉੱਥੇ ਜਿਹੜੇ ਸੈਂਡ ਬੈਗ ਰੱਖੇ ਜਾ ਰਹੇ ਸੀ, ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨਾਂ 'ਚ ਵੀ ਉਹ ਪੂਰਾ ਹਿੱਸਾ ਪਾਇਆ ਉਸ ਬੱਚੇ ਨੇ। ਲੇਕਿਨ ਅਕਾਲ ਪੁਰਖ ਦੀ ਪਤਾ ਨਹੀਂ ਕੀ ਮਰਜ਼ੀ ਸੀ ਕਿ ਉਸ ਬੱਚੇ ਦੀ ਇੱਕ ਇੱਥੇ ਜੋ ਡਰੇਨ ਹੈ ਉਹਦੇ 'ਚ ਗਿਰ ਕੇ ਮੌਤ ਹੋ ਗਈ। ਸੋ ਇੱਕ ਬਹੁਤ ਵੱਡਾ ਜਿਹੜਾ ਹੈਗਾ ਦੁੱਖ ਪਰਿਵਾਰ 'ਤੇ ਪਿਆ ਅਤੇ ਸਰਕਾਰ ਇਹਨਾਂ ਦੇ ਨਾਲ ਹੈ। ਵਿਆਹਿਆ ਹੋਇਆ ਸੀ, ਉਹਦੇ ਦੋ ਬੱਚੇ ਵੀ ਨੇ ਤੇ ਅਸੀਂ ਐਸਡੀਐਮ ਸਾਹਿਬ ਆਏ ਨੇ, ਅਸੀਂ ਸਾਰਾ ਜੋ ਵੀ ਮੈਕਸਿਮਮ ਹੋ ਸਕਦਾ ਇਹਨਾਂ ਲਈ ਜੋ ਹੈਗਾ ਕਰਾਂਗੇ ਸਰਕਾਰ ਵੱਲੋਂ। ਬਾਕੀ 50,000 ਰੁਪਇਆ ਕੁਛ ਮਦਦ ਅਸੀਂ ਇਕੱਠੇ ਕੀਤੀ ਹੈ, ਉਹ ਇਹਨਾਂ ਨੂੰ, ਉਹਨਾਂ ਦੇ ਫਾਦਰ ਨੂੰ, ਨਿਰਮਲ ਸਿੰਘ ਜੀ ਨੂੰ ਦਿੱਤੀ ਹੈ। ਤੇ ਅਕਾਲ ਪੁਰਖ ਅੱਗੇ ਇਹੀ ਅਰਦਾਸ ਬੇਨਤੀ ਕਿ ਸੁੱਖ ਵਰਤਾਨ ਇਸ ਪਰਿਵਾਰ ਤੇ ਵੀ ਤੇ ਸਾਡੇ ਪੰਜਾਬ ਤੇ ਵੀ, ਜੋ ਇੱਕ ਬਹੁਤ ਵੱਡੀ ਵਿਪਤਾ ਪਈ ਹੈ ਪੰਜਾਬ ਤੇ, ਤਕਰੀਬਨ ਅੱਧਾ ਪੰਜਾਬ ਜਿਹੜਾ ਡੁੱਬਿਆ ਹੋਇਆ ਹੈ। ਸੋ ਵਾਹਿਗੁਰੂ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।